ਤੇ ਮੈਂ ਆ ਕੇ ਜਦੋਂ ਦੇਖ ਕੇ ਗਿਆ ਤਾਂ ਬੜਾ ਦੁੱਖ ਹੋਇਆ ਇਸ ਗੱਲ ਦਾ ਕਿ ਸਾਰੀ ਦੁਨੀਆ ਨੂੰ ਰੋਟੀ ਖਵਾਉਣ ਵਾਲਾ ਪੰਜਾਬ, ਸਰਬੱਤ ਦਾ ਭਲਾ ਮੰਗਣ ਵਾਲੀ ਬਾਣੀ ਦਾ ਵਾਰਸ ਪੰਜਾਬ, ਆ ਕਿਹੜੇ ਇਮਤਿਹਾਨ 'ਚ ਪਰਮਾਤਮਾ ਨੇ ਪਾਤਾ। ਪਰ ਮੈਂ ਪੰਜਾਬ ਦੇ ਉਹਨਾਂ ਇਨਸਾਨੀਅਤ ਨੂੰ, ਮਨੁੱਖਤਾ ਨੂੰ ਪਿਆਰ ਕਰਨ ਵਾਲੇ ਲੋਕਾਂ ਦਾ ਬਹੁਤ ਧੰਨਵਾਦ ਕਰਦਾ, ਜਿਹੜੇ ਕੋਈ ਰਾਜਸਥਾਨ ਤੋਂ ਚੱਲ ਕੇ ਆਇਆ, ਕੋਈ ਬਠਿੰਡੇ ਤੋਂ ਚੱਲ ਕੇ ਆਇਆ, ਕੋਈ ਮਾਨਸਾ ਤੋਂ, ਕੋਈ ਸੰਗਰੂਰ ਤੋਂ, ਕੋਈ ਬਰਨਾਲੇ ਤੋਂ, ਕੋਈ ਪਟਿਆਲੇ ਤੋਂ, ਕੋਈ ਉੱਤਰਾਖੰਡ ਚੋਂ, ਕੋਈ ਹਰਿਆਣੇ ਚੋਂ, ਜਿੱਥੇ ਜਿੱਥੇ ਵੀ ਸੁਨੇਹਾ ਜਾਈ ਗਿਆ, ਜਲੰਧਰੋਂ, ਫਿਰੋਜ਼ਪੁਰ ਤੋਂ, ਜਿੱਥੇ ਜਿੱਥੇ ਵੀ ਸੁਨੇਹਾ ਪਹੁੰਚੀ ਗਿਆ ਕਿ ਉੱਥੇ ਲੋਕ ਸੰਕਟ 'ਚ ਨੇ, ਲੋਕ ਟਰਾਲੀਆਂ ਲੈ ਕੇ ਆਪ ਮੁਹਾਰੇ ਤੁਰ ਪਏ। ਕਿਸੇ 'ਚ ਰਜਾਈਆਂ ਲੱਦੀਆਂ ਹੋਈਆਂ ਸੀ, ਕਿਸੇ 'ਚ ਰਾਸ਼ਨ ਪਾਣੀ ਸੀ, ਕਿਸੇ 'ਚ ਮੱਛਰਦਾਨੀਆਂ ਸੀ। ਇਸ ਗੱਲ ਦੀ ਮਿਸਾਲ ਦੁਨੀਆ ਦੇ ਵਿੱਚ ਪੇਸ਼ ਕਰਤੀ ਕਿ ਪੰਜਾਬੀ ਪੂਰੀ ਦੁਨੀਆ ਦੇ ਸੰਕਟ ਤਾਂ ਹਰਦੇ ਹੀ ਹਰਦੇ ਐ, ਜੇ ਉਹਨਾਂ ਦੇ ਆਪਦਿਆਂ ਤੇ ਸੰਕਟ ਆ ਜੇ ਤਾਂ ਉਹ ਹਰ ਇੱਕ ਚੀਜ਼ ਨਿਛਾਵਰ ਕਰਨ ਤੱਕ ਜਾਂਦੇ ਆ ਕਿ ਸਾਡੇ ਭੈਣ ਭਾਈ ਜਿਹੜੇ ਨੇ ਉਹ ਦੁੱਖਾਂ ਦੇ ਵਿੱਚ ਜੇ ਫਸੇ ਹੋਏ ਨੇ ਤਾਂ ਅਸੀਂ ਉਹਨਾਂ ਨੂੰ ਕੱਢ ਲਾਂਗੇ। ਇਹ ਮਿਸਾਲ ਦੁਨੀਆ ਦੇ ਵਿੱਚ ਪੇਸ਼ ਹੋ ਗਈ। ਕੋਈ ਹੋਰ ਸੂਬਾ ਹੁੰਦਾ, ਐਨੇ ਹੜ੍ਹ ਆਏ ਹੁੰਦੇ, ਕਈ ਸਾਲ ਨਹੀਂ ਉੱਠ ਸਕਦਾ ਸੀ, ਕਈ ਸਾਲ ਨਹੀਂ ਉੱਠ ਸਕਦਾ ਸੀ। ਇਹ ਗੁਰੂਆਂ ਦੀ ਧਰਤੀ ਹੈ, ਇਹਨੂੰ ਵਰਦਾਨ ਪ੍ਰਾਪਤ ਹੈ, ਇੱਥੇ ਕੁਰਬਾਨੀਆਂ ਹੋਈਆਂ ਨੇ। ਅੱਜ 350 ਸਾਲਾ ਗੁਰੂ ਤੇਗ ਬਹਾਦਰ ਜੀ ਦਾ ਮਨਾ ਰਹੇ ਹਾਂ। ਅਸੀਂ ਤਾਂ ਕਿਸੇ ਵਾਸਤੇ ਆਪਣੇ ਸੀਸ ਕਟਾਉਣ ਵਾਲੇ, ਅਸੀਂ ਤਾਂ ਕਿਸੇ ਹੋਰ ਧਰਮ ਦੀ ਰੱਖਿਆ ਕਰਨ ਵਾਸਤੇ ਦੇਗਿਆਂ ਚ ਉਬਲਣ ਵਾਲੇ, ਸੀਸ ਤੇ ਆਰੇ ਚਲਵਾਉਣ ਵਾਲੇ ਤੇ ਰੂੰ ਦੇ ਵਿੱਚ ਬੰਨ੍ਹ ਕੇ ਅੱਗਾਂ ਦੇ ਵਿੱਚ ਸੜਨ ਵਾਲੇ, ਐਦੂੰ ਵੱਡੇ ਜ਼ੁਲਮ ਨਹੀਂ ਹੋ ਸਕਦੇ। ਉਹ ਜ਼ੁਲਮ ਝੱਲਣ ਵਾਲੇ ਆ ਜੀ ਸਾਡੇ ਪੁਰਖੇ ਜਿਹੜੇ ਨੇ। ਤਾਂ ਇਹ ਸਾਬਤ ਹੋ ਗਿਆ ਕਿ ਅਸੀਂ ਪੰਜਾਬੀ ਜਿਹੜੇ ਆ ਕਦੇ ਸੰਕਟ ਤੋਂ ਹਾਰਦੇ ਨਹੀਂ। ਜੇ ਕੋਈ ਮੁਸ਼ਕਲ ਆਵੇ, ਸੰਕਟ ਆਵੇ, ਪੰਜਾਬੀਆਂ ਦੇ ਇਰਾਦਿਆਂ ਮੂਹਰੇ ਸੰਕਟ ਛੋਟਾ ਰਹਿ ਜਾਂਦਾ ਹੈ। ਸਰਕਾਰ ਦਾ ਕੰਮ ਹੁੰਦਾ ਕਿ ਉਹ ਜਦੋਂ ਲੋਕਾਂ ਤੇ ਕੋਈ ਮੁਸ਼ਕਲ ਦੀ ਘੜੀ ਆਵੇ, ਉਸ ਘੜੀ ਦੇ ਵਿੱਚ ਸਾਥ ਦੇਵੇ। ਇਸ ਤੋਂ ਪਹਿਲਾਂ ਅਸੀਂ 20,000 ਰੁਪਇਆ ਇੱਕ ਏਕੜ ਦਾ, ਜੋ ਸਾਰੇ ਦੇਸ਼ ਤੋਂ ਵੱਧ ਹੈ, 20,000 ਰੁਪਏ ਇੱਕ ਏਕੜ ਦੇ ਹਿਸਾਬ ਨਾਲ ਫਸਲਾਂ ਦੇ ਮੁਆਵਜ਼ੇ ਦੇਣੇ ਮੈਂ ਸ਼ੁਰੂ ਕਰਕੇ ਗਿਆ ਸੀ। ਅਜਨਾਲੇ ਹਲਕੇ ਚੋਂ ਹਰ ਰੋਜ਼ ਚੈੱਕ ਵੰਡੇ ਜਾ ਰਹੇ ਨੇ, ਜਿਉਂ-ਜਿਉਂ ਸਾਡੇ ਕੋਲੇ ਆਈ ਜਾਂਦੀਆਂ ਗਿਰਦੌਰੀਆਂ, ਪੈਸੇ ਦਿੱਤੇ ਜਾ ਰਹੇ ਨੇ। ਲੋਕਾਂ ਦੀਆਂ ਵੀਡੀਓ ਵੀ ਆ ਰਹੀਆਂ ਨੇ ਕਿ ਚਲੋ ਪਟੜੀ ਤੇ ਆਵੇ ਜ਼ਿੰਦਗੀ, ਥੋੜ੍ਹੀ ਜਿਹੀ ਲੀਹ ਤੇ ਆਵੇ। ਅੱਜ 30,000 ਤੋਂ ਜ਼ਿਆਦਾ ਹੜ੍ਹ ਪ੍ਰਭਾਵਿਤ ਜਿਹੜੇ ਘਰ ਜਿਨ੍ਹਾਂ ਦੇ ਢਹਿ ਗਏ, ਉਹਨਾਂ ਦੇ ਮੁਆਵਜ਼ੇ ਦੀ ਸ਼ੁਰੂਆਤ ਕਰਨ ਲੱਗੇ ਹਾਂ।
377 ਕਰੋੜ ਤੋਂ ਜ਼ਿਆਦਾ ਪੈਸੇ ਪੰਜਾਬ ਸਰਕਾਰ ਵੱਲੋਂ ਇਹਨਾਂ ਘਰਾਂ ਨੂੰ ਬਣਾਉਣ ਵਾਸਤੇ ਜਾਰੀ ਕੀਤੇ ਜਾ ਰਹੇ ਨੇ। 1,20,000 ਰੁਪਈਆ ਇੱਕ ਘਰ ਦਾ, ਜਿਹਦੇ 'ਚ ਪਹਿਲਾਂ ਘੱਟ ਕਿਸ਼ਤ ਹੁੰਦੀ ਸੀ ਸ਼ੁਰੂ ਵੇਲੇ, ਅਸੀਂ ਉਹਨੂੰ 70,000 ਕਰਤਾ ਕਿ 70,000 ਪਹਿਲਾਂ ਦਿਓ ਤਾਂ ਕਿ ਸ਼ੁਰੂਆਤ ਹੋਵੇ, ਬਾਕੀ ਦੋ ਕਿਸ਼ਤਾਂ 'ਚ 50,000 ਰੁਪਈਆ, 2 ਲੱਖ ਤੱਕ ਵੀ ਦਿੱਤਾ ਘਰਾਂ 'ਚ। ਟੋਟਲ 30,000 ਚੋਂ 8056 ਘਰ, 8056 ਘਰ ਇਕੱਲੇ ਗੁਰਦਾਸਪੁਰ ਜ਼ਿਲ੍ਹੇ ਦੇ ਨੇ, ਜਿਨ੍ਹਾਂ ਨੂੰ ਅੱਜ ਮੁਆਵਜ਼ਾ ਜਿਹੜਾ ਸ਼ੁਰੂ ਕਰ ਰਹੇ ਹਾਂ। ਉਹ ਕਹਿੰਦੇ, ਇੱਕ ਕਿਸੇ ਕਵੀ ਨੇ ਲਿਖਿਆ, ਕਹਿੰਦਾ, मुद्दत लग जाती है एक घर बनाने में, मुद्दत लग जाती है एक घर बनाने में, तुमको बिल्कुल भी तरस नहीं आता बस्तियां जलाने में। ਕੁਝ ਇਹੋ ਜਿਹੇ ਵੀ ਨੇ ਰਾਜਨੀਤਿਕ ਲੋਕ ਜਿਹੜੇ ਲੋਕਾਂ ਦੇ ਘਰਾਂ 'ਚ ਅੱਗਾਂ ਲਾਉਂਦੇ ਆ, ਭੜਕਾਉਂਦੇ ਆ, ਨਫ਼ਰਤ ਦੀ ਰਾਜਨੀਤੀ ਕਰਦੇ ਆ, ਦੰਗੇ ਕਰਾਉਂਦੇ ਆ। ਉਹਨਾਂ ਦੀ ਰਾਜਨੀਤੀ ਅੱਗਾਂ ਨਾਲ ਚੱਲਦੀ ਹੈ, ਉਹਨਾਂ ਦੀ ਰਾਜਨੀਤੀ ਲਹਿੰਦੀਆਂ ਪੱਗਾਂ ਨਾਲ ਚੱਲਦੀ ਹੈ। ਸਾਡੀ ਰਾਜਨੀਤੀ ਕੰਮਾਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਪੜ੍ਹਾਈਆਂ ਨਾਲ ਚੱਲਦੀ ਹੈ, ਸਾਡੀ ਰਾਜਨੀਤੀ ਵਧੀਆ ਮੁਹੱਲਾ ਕਲੀਨਿਕ, ਹਸਪਤਾਲ ਤੇ ਦਵਾਈਆਂ ਨਾਲ ਚੱਲਦੀ ਹੈ। ਅਸੀਂ ਉਹ ਨਹੀਂ ਹੈਗੇ ਜੀ, ਅਸੀਂ ਲੜਾਉਣ ਵਾਲੇ ਨਹੀਂ ਹੈਗੇ, ਅਸੀਂ ਤਾਂ ਪੜ੍ਹਾਉਣ ਵਾਲੇ ਹਾਂ ਕਿ ਬੱਚਿਆਂ ਨੂੰ ਪੜ੍ਹਾਓ। ਮੈਂ ਐਜੂਕੇਸ਼ਨ ਮਿਨਿਸਟਰ ਸਾਹਿਬ ਨਾਲ ਗੱਲ ਕੀਤੀ, ਮੈਂ ਕਿਹਾ ਜੀ ਹਜ਼ਾਰਾਂ ਬੱਚਿਆਂ ਦੀਆਂ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ ਗਈਆਂ, ਪੇਪਰ ਕਿਵੇਂ ਦੇਣਗੇ ਉਹ? ਫਸਟ ਸੈਕੰਡ ਉਹਨਾਂ ਚੋਂ ਵੀ ਆਉਣਾ ਸੀ, ਹੁਣ ਜਦੋਂ ਪੜ੍ਹਨ ਵਾਸਤੇ ਕਿਤਾਬਾਂ ਹੀ ਹੈ ਨਹੀਂ, ਉਹ ਤਾਂ ਬਾਹਰ ਬੈਠੇ ਪੁਲ ਤੇ, ਉਹ ਤਾਂ ਤੰਬੂਆਂ 'ਚ ਬੈਠੇ ਆ ਬਾਹਰ, ਉਹ ਕਿਵੇਂ ਪੜ੍ਹਨਗੇ? ਸੋ ਅਸੀਂ ਉਹਨਾਂ ਦੀਆਂ ਕਿਤਾਬਾਂ ਦਾ, ਵਰਦੀਆਂ ਦਾ, ਬਸਤਿਆਂ ਦਾ, ਸਕੂਲਾਂ ਦਾ ਪ੍ਰਬੰਧ ਕਰਾਂਗੇ, ਉਹਨਾਂ ਨੂੰ ਪੇਪਰ ਦੇਣ ਦੇ ਬਰਾਬਰ ਮੌਕੇ ਮਿਲਣਗੇ। ਅਸੀਂ ਖੇਡ ਗਰਾਊਂਡ ਜਿਹੜੇ ਨੇ, ਟੋਟਲ ਜਿਹੜਾ 194 ਖੇਡ ਗਰਾਊਂਡ ਇਕੱਲੇ ਗੁਰਦਾਸਪੁਰ ਜ਼ਿਲ੍ਹੇ 'ਚ, ਜਿਹਦੇ ਚੋਂ 23 ਇਕੱਲੇ ਨਮੂਨੇ ਦੇ ਖੇਡ ਗਰਾਊਂਡ ਕਹਿੰਦਾ ਮੈਂ, ਜਿੱਥੇ ਸਾਰੀਆਂ ਫੈਸਿਲਿਟੀਆਂ ਹੋਣਗੀਆਂ, ਟਰੈਕ ਵੀ ਹੋਊਗਾ, ਵਾਲੀਬਾਲ ਦਾ ਗਰਾਊਂਡ ਵੀ ਹੋਊਗਾ, ਫੁੱਟਬਾਲ ਦਾ ਵੀ ਹੋਊਗਾ, ਉਹ 'ਚ ਇੰਡੋਰ ਵੀ ਹੋਣਗੇ, ਗੇਮਾਂ ਦੇ ਜਿਹੜੇ ਗਰਾਊਂਡ ਹੋਣਗੇ। 23 ਇਕੱਲੇ ਡੇਰਾ ਬਾਬਾ ਨਾਨਕ ਹਲਕੇ 'ਚ ਨੇ, 194 ਗੁਰਦਾਸਪੁਰ ਜ਼ਿਲ੍ਹੇ 'ਚ ਨੇ।
ਅੱਜ ਗੁਰਦਾਸਪੁਰ 8056 ਘਰ ਗੁਰਦਾਸਪੁਰ ਦੇ, ਫਾਜ਼ਿਲਕਾ ਦੇ 4230, ਅੰਮ੍ਰਿਤਸਰ ਸਾਹਿਬ ਦੇ 2687 ਘਰ ਜਿਹੜੇ ਹੜ੍ਹਾਂ 'ਚ ਢਹੇ, ਮੈਂ ਉਹਨਾਂ ਦੀ ਗਿਣਤੀ ਦੱਸ ਰਿਹਾ। ਤਰਨਤਾਰਨ 'ਚ 2447, ਜਲੰਧਰ 2067, ਮਾਨਸਾ 1780, ਫਿਰੋਜ਼ਪੁਰ 1602 ਘਰ, ਲੁਧਿਆਣਾ 1558, ਬਰਨਾਲਾ 155, ਬਠਿੰਡਾ 927, ਫਰੀਦਕੋਟ 105, ਫਤਿਹਗੜ੍ਹ ਸਾਹਿਬ 155, ਹੁਸ਼ਿਆਰਪੁਰ 850, ਕਪੂਰਥਲਾ 1199, ਮਲੇਰਕੋਟਲਾ 160, ਮੋਗਾ 176, ਮੁਕਤਸਰ 218, ਨਵਾਂ ਸ਼ਹਿਰ 429, ਪਠਾਨਕੋਟ 1134, ਪਟਿਆਲਾ 378, ਰੂਪਨਗਰ 214, ਸੰਗਰੂਰ 585 ਤੇ mohali 329 ਘਰਾਂ ਦਾ ਮੁਆਵਜ਼ਾ ਅੱਜ ਤੋਂ ਦੇਣਾ ਸ਼ੁਰੂ ਹੋ ਚੁੱਕਿਆ ਜੀ। ਇਹ ਲਿਸਟ ਮੈਂ ਜਾਰੀ ਕਰ ਦੂੰਗਾ, ਮੀਡੀਆ ਵਾਲੇ ਵੀਰ ਜਿਹੜੇ ਨੇ ਉਹ ਵੀ ਇਹਨੂੰ ਚੰਗੀ ਤਰ੍ਹਾਂ ਕਵਰ ਕਰ ਲੈਣ। ਜਿੰਨੇ ਘਰਾਂ ਦੀਆਂ ਅਰਜ਼ੀਆਂ ਪ੍ਰਾਪਤ ਹੋਈਆਂ ਸੀ, ਅੱਜ ਉਹ ਅਰਜ਼ੀਆਂ ਮਨਜ਼ੂਰ ਕਰਕੇ ਲੋਕਾਂ ਨੂੰ ਮੈਂ ਸਿੰਬੋਲਿਕ ਤੌਰ ਤੇ 25-30 ਅਰਜ਼ੀਆਂ ਜਿਹੜੀਆਂ ਉਹ ਅਪਰੂਵਡ ਅਰਜ਼ੀਆਂ ਜਿਹੜੀਆਂ ਨੇ ਉਹ ਦੇ ਦਿੱਤੀਆਂ ਨੇ। ਮਾਵਾਂ, ਕਿਉਂਕਿ ਘਰ ਤਾਂ ਮਾਂ ਹੀ ਬਣਾਉਂਦੀ ਹੈ ਨਾ, ਮਕਾਨ ਬੰਦੇ ਬਣਾਉਂਦੇ ਆ, ਉਹਨੂੰ ਘਰ ਮਾਂ ਬਣਾਉਂਦੀ ਹੈ, ਉਹਨੂੰ ਸਜਾਉਂਦੀ ਹੈ, ਉਹ ਚ ਆਪਣੀਆਂ ਸੱਧਰਾਂ ਦੇ ਦੀਵੇ ਜਗਾਉਂਦੀ ਹੈ। ਸੋ ਮਾਵਾਂ ਬਹੁਤ ਧੰਨਵਾਦ ਕਰ ਰਹੀਆਂ ਸੀ। ਇਹ ਆਸ਼ੀਰਵਾਦ ਹੈ ਜੀ ਜਿਹੜਾ ਸਾਨੂੰ ਲਈ ਫਿਰਦਾ ਹੈ, ਇਹ ਆਸ਼ੀਰਵਾਦ ਹੈ ਜਿਹੜਾ ਸਾਡੇ ਆਲੇ ਦੁਆਲੇ ਕਵਚ ਬਣ ਕੇ ਸਾਨੂੰ ਆ ਜਿਹੜੇ ਆ ਨਿੰਦਿਆ ਚੁਗਲੀਆਂ ਜਿਹੀਆਂ ਕਰਨ ਵਾਲੇ ਉਹਨਾਂ ਤੋਂ ਬਚਾਉਂਦਾ ਹੈ। ਇਹ ਗੁਰੂ ਤੇਗ ਬਹਾਦਰ ਜੀ ਦੀ ਕੁਰਬਾਨੀ ਵਾਲਾ ਪ੍ਰੋਗਰਾਮ ਕਦੇ ਕੋਈ ਦੇਖ ਕੇ ਕੋਈ ਆਇਆ ਹੋਵੇ ਅਨੰਦਪੁਰ ਸਾਹਿਬ ਤੋਂ, ਕੋਈ ਕੱਲ ਜਾਂ ਪਰਸੋਂ ਤੋਂ ਤੁਸੀਂ ਜਾ ਕੇ ਦੇਖ ਕੇ ਆਏ ਹੋ। ਬਹੁਤ ਸ਼ਾਨਦਾਰ ਅਸੀਂ ਪ੍ਰਬੰਧ ਕੀਤੇ ਆਪਣੇ ਵੱਲੋਂ। ਲੋਕ ਵੀ ਇਸ ਗੱਲ ਤੇ ਬੜੇ ਖੁਸ਼ ਨੇ ਕਿ ਟੈਂਟ ਸਿਟੀ ਬਣੇ ਹੋਏ ਨੇ, ਉੱਥੇ ਗੀਜ਼ਰ ਲੱਗੇ ਹੋਏ ਨੇ, ਉੱਥੇ ਦਸਤਾਰਾਂ ਸਜਾਉਣ ਵਾਸਤੇ ਹਰ ਕਮਰੇ 'ਚ ਸ਼ੀਸ਼ੇ ਲੱਗੇ ਹੋਏ ਨੇ, ਬੜੇ ਸ਼ਾਨਦਾਰ ਕੰਬਲ, ਬਲੈਂਕਟ, ਐ ਕੋਈ ਠੰਡ ਤੋਂ ਕੋਈ ਬੱਚਾ ਵੀ ਜਿਹੜਾ ਉਹ ਪ੍ਰਭਾਵਿਤ ਨਾ ਹੋਵੇ। ਮੁਹੱਲਾ ਕਲੀਨਿਕ ਵੀ ਜਿਹੜੇ ਹਸਪਤਾਲ ਬਣੇ ਹੋਏ ਨੇ ਉੱਥੇ ਉਸੇ ਜਿਹੜਾ ਅਨੰਦਪੁਰ ਸਾਹਿਬ ਸ਼ਹਿਰ 'ਚ, ਤੇ ਨਾਲ ਐਂਬੂਲੈਂਸ, 700 ਈ ਰਿਕਸ਼ੇ ਬਿਨਾਂ ਕਿਸੇ ਪੈਸੇ ਤੋਂ, ਜਿੱਧਰ ਨੂੰ ਮਰਜ਼ੀ ਬਹਿ ਜਾਓ, ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਦਰਸ਼ਨ ਕਰਕੇ ਜਦੋਂ ਮਰਜ਼ੀ ਵਾਪਸ ਆ ਜਾਓ। 700 ਈ ਰਿਕਸ਼ੇ ਉੱਥੇ ਬਿਲਕੁਲ ਮੁਫਤ ਦੇ ਵਿੱਚ ਤੁਹਾਨੂੰ ਦਰਸ਼ਨ ਕਰਾਉਂਦੇ ਫਿਰਦੇ ਨੇ।
ਔਰ ਸਭ ਤੋਂ ਵੱਡੀ ਗੱਲ ਇਹ ਜਿਹੜੀ ਕਦੇ ਹੋਈ ਨਹੀਂ, ਲੋਕ ਵੀ ਕਹਿੰਦੇ ਸੀ ਹੋ ਜਾਊਗਾ ਇਹ, ਮੈਂ ਕਿਹਾ ਸੀ ਜੇ ਗੁਰੂ ਸਾਹਿਬ ਨੇ ਚਾਹਿਆ ਤਾਂ ਹੋ ਜਾਊਗਾ, ਜੇ ਉਹਨਾਂ ਨੇ ਸੁਮੱਤ ਬਖਸ਼ੀ। ਪਹਿਲੀ ਵਾਰ ਹੋਇਆ ਪੰਜਾਬ ਦੀ ਹਿਸਟਰੀ ਦੇ ਵਿੱਚ, ਪੰਜਾਬ ਦੇ ਇਤਿਹਾਸ 'ਚ, ਜਦੋਂ ਤੋਂ ਪੰਜਾਬ ਬਣਿਆ, ਚੰਡੀਗੜ੍ਹ ਚੋਂ ਬਾਹਰ ਨਿਕਲ ਕੇ 117 ਬੰਦਿਆਂ ਦੀ ਵਿਧਾਨ ਸਭਾ ਗੁਰੂ ਸਾਹਿਬ ਦੇ ਚਰਨਾਂ 'ਚ ਸ੍ਰੀ ਅਨੰਦਪੁਰ ਸਾਹਿਬ ਵਿਖੇ ਲਾਈ ਗਈ। ਔਰ ਉਹਦੇ 'ਚ ਫੈਸਲਾ ਕੀਤਾ ਗਿਆ ਕਿ ਤਲਵੰਡੀ ਸਾਬੋ ਤਖਤ ਸ੍ਰੀ ਦਮਦਮਾ ਸਾਹਿਬ, ਅਨੰਦਪੁਰ ਸਾਹਿਬ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਅੰਮ੍ਰਿਤਸਰ ਸਾਹਿਬ ਦਾ ਓਲਡ ਸਿਟੀ ਤਖਤ ਸ੍ਰੀ ਅਕਾਲ ਤਖਤ ਸਾਹਿਬ, ਇਹਨਾਂ ਤਿੰਨਾਂ ਨੂੰ ਅਸੀਂ ਪਵਿੱਤਰ ਸ਼ਹਿਰ ਦਾ ਦਰਜਾ ਦੇ ਕੇ ਇਹਨਾਂ ਸ਼ਹਿਰਾਂ ਦਾ ਕਾਇਆ ਪਲਟ ਕਰਾਂਗੇ। ਸਾਫ਼ ਸਫਾਈ ਦਾ ਪ੍ਰਬੰਧ, ਆਉਣ ਜਾਣ ਦੇ ਸਾਧਨ ਵਿੱਚ ਸ਼ਹਿਰ ਦੇ ਸਾਰੇ ਉਵੇਂ ਜਿਵੇਂ ਰਹਿਣਗੇ ਜਿਵੇਂ ਹੁਣ ਅਨੰਦਪੁਰ ਸਾਹਿਬ ਹੈ। ਫ੍ਰੀ ਦੇ ਵਿੱਚ ਜਦੋਂ ਤੁਸੀਂ ਜਾਓਗੇ, ਤਾਂ ਜੇ ਤੁਸੀਂ ਤਲਵੰਡੀ ਸਾਬੋ ਜਾਓਗੇ, ਅੰਮ੍ਰਿਤਸਰ ਸਾਹਿਬ ਜਾਓਗੇ, ਜਿੱਧਰ ਨੂੰ ਜਿਹੜੇ ਮਰਜ਼ੀ ਗੁਰਦੁਆਰਾ ਸਾਹਿਬ ਨੂੰ ਤੁਸੀਂ ਬਹਿ ਜਿਓ, ਤੁਹਾਨੂੰ ਕਿਸੇ ਆਟੋ ਰਿਕਸ਼ੇ ਵਾਲੇ ਨੂੰ, ਈ ਰਿਕਸ਼ੇ ਵਾਲੇ ਨੂੰ, ਮਿੰਨੀ ਬੱਸ ਵਾਲੇ ਨੂੰ ਕੋਈ ਪੈਸਾ ਨਹੀਂ ਦੇਣਾ ਪਊਗਾ। ਸਰਕਾਰ ਉਹਨਾਂ ਦੇ ਰੋਜ਼ਗਾਰ ਦਾ ਪ੍ਰਬੰਧ ਆਪ ਕਰੂਗੀ। ਸੋ ਇਹ ਅੱਜ ਜਿਹੜਾ ਇਹ ਸਮਾਗਮ ਹੈ, ਮੈਂ ਧੰਨਵਾਦ ਕਰਦਾ ਐਮਐਲਏ ਸਾਹਿਬ ਦਾ, ਸਾਡੇ ਚੇਅਰਮੈਨ ਸਾਹਿਬਾਨ ਬੈਠੇ ਨੇ, ਮੰਤਰੀ ਸਾਹਿਬਾਨ ਬੈਠੇ ਨੇ, ਡੀਸੀ ਸਾਹਿਬ ਬੈਠੇ ਹੈ, ਪੁਲਿਸ ਪ੍ਰਸ਼ਾਸਨ ਬੈਠਾ ਹੈ ਔਰ ਜਿੰਨੇ ਵੀ ਸਾਡੇ ਜ਼ਿੰਮੇਵਾਰ ਪਾਰਟੀ ਦੇ ਵਰਕਰ ਵਲੰਟੀਅਰ ਸਾਹਿਬਾਨ ਬੈਠੇ ਨੇ। 70,000 ਪਹਿਲੀ ਕਿਸ਼ਤ, 40 ਦੂਜੀ ਕਿਸ਼ਤ ਤੇ 10,000 ਰੁਪਏ ਜਦੋਂ ਛੱਤ ਛੁੱਤ ਪੈ ਗਈ, ਹੋਰ ਕੋਈ ਜਿਹੜਾ ਛੋਟਾ ਮੋਟਾ ਕੰਮ ਰਹਿ ਜਾਂਦਾ ਹੁੰਦਾ ਉਹਦੇ ਵਾਸਤੇ ਤਿੰਨ ਕਿਸ਼ਤਾਂ ਦੇ ਵਿੱਚ ਇਹ ਪੈਸੇ ਜਾ ਰਹੇ ਨੇ। ਔਰ ਪਹਿਲ ਚਾਰ ਪਸ਼ੂਆਂ।